ਲੈ ਮਿੱਤਰੋ, ਅੱਜ ਨਾ ਬਹੁਤ ਸਪੈਸ਼ਲ ਵੀਡੀਓ ਬਣਾਉਣ ਲੱਗਿਆ, ਬਹੁਤ ਕੰਮ ਦੀ ਵੀਡੀਓ ਲੈ ਕੇ ਆਇਆ ਤੁਹਾਡੇ ਵਾਸਤੇ। ਖੇਤ ਮੱਕੀ ਬੀਜੀ ਹੋਈ ਆ, ਵਾਹਣ ਦੇ ਵਿੱਚ ਹੀ ਮੈਂ ਫਿਰਦਾ। ਤੁਹਾਨੂੰ ਮੈਂ ਤਾਂ ਕਹਿਣਾ ਵੀ ਕੰਮ ਦੀ ਵੀਡੀਓ ਆ, ਕਿਉਂਕਿ ਆਹ ਦਿਨਾਂ ਦੇ ਵਿੱਚ ਨਾ ਆਪਣੇ ਘਰਾਂ ਦੇ ਵਿੱਚ ਆਮ ਹੀ ਕਲੇਸ਼ ਸ਼ੁਰੂ ਹੋ ਜਾਂਦਾ ਹੈ। ਕਲੇਸ਼ ਕਿਹੜੀ ਗੱਲ ਦਾ ਹੁੰਦਾ? ਉਹ ਇਹ ਹੁੰਦਾ ਕਿਉਂਕਿ ਪਹਿਲੀ ਗੱਲ ਤਾਂ ਲੇਬਰਾਂ ਹੋ ਗਈਆਂ ਬਿਲਕੁਲ ਹੀ ਖਤਮ, ਬਹੁਤ ਵੱਡੀ ਸਮੱਸਿਆ ਆਪਾਂ ਨੂੰ ਲੇਬਰ ਦੀ ਹੈ। ਦੂਸਰੀ ਗੱਲ, ਜੇ ਲੇਬਰ ਮਿਲ ਵੀ ਜਾਵੇ ਤਾਂ ਫਿਰ ਘਰੇ ਬੁੜੀਆਂ ਦੇ ਨਾਲ ਕਲੇਸ਼ ਸ਼ੁਰੂ ਹੋ ਜਾਂਦਾ। ਉਹ ਕਲੇਸ਼ ਕਿਹੜੀ ਗੱਲ ਦਾ ਹੁੰਦਾ ਵੀ 20 ਬੰਦੇ ਖੇਤ ਲੇਬਰ ਦੇ ਨੇ, ਰੋਟੀਆਂ ਲਾਉਣੀਆਂ ਨੇ, ਉਹਨਾਂ ਨੂੰ ਸੁਕਾਉਣੀਆਂ ਨੇ। ਅੱਜ ਕੱਲ੍ਹ ਬੁੜੀਆਂ ਕੰਮ ਕਰਕੇ ਰਾਜੀ ਨਹੀਂ, ਪੜ੍ਹੀਆਂ ਲਿਖੀਆਂ ਕੁੜੀਆਂ ਨੇ, ਕੰਮ ਕਰਕੇ ਨਹੀਂ ਰਾਜੀ। ਇਹ ਵੀ ਤੁਹਾਡਾ ਝੰਜਟ ਖਤਮ ਕਰ ਦੇਣਾ, ਤੁਹਾਡਾ ਕਲੇਸ਼ ਮਿਟਾ ਦੇਣਾ। ਨੰਬਰ 3 ਤੇ ਤੁਸੀਂ ਫਿਰ ਇਹ ਸੋਚਦੇ ਹੋ ਵੀ ਟਰੈਕਟਰ ਆਪਣੇ ਇੱਕ ਆ, ਮਸ਼ੀਨ ਬੜੀ ਤੇਜ਼ੀ ਨਾਲ ਕ੍ਰੈਸ਼ ਕਰਦੀ ਹੈ ਦਾਣੇ ਨੂੰ, ਮੱਕੀ ਨੂੰ ਕ੍ਰੈਸ਼ ਕਰਦੀ ਹੈ। ਤੁਹਾਡਾ ਉਹ ਵੀ ਝੰਜਟ ਖਤਮ, ਚਾਹੇ ਤੁਹਾਡੇ ਲਵੇ ਇੱਕ ਟਰੈਕਟਰ ਹੈਗਾ, ਜੇ ਨਹੀਂ ਵੀ ਹੈਗਾ ਤਾਂ ਵੀ ਟੈਨਸ਼ਨ ਫ੍ਰੀ ਹੋ ਜਾਓ। ਉਸ ਤੋਂ ਬਾਅਦ ਮਿੱਤਰੋ, ਤੇ ਤੁਹਾਡੀਆਂ ਨਾ ਸਾਰੀਆਂ ਸਮੱਸਿਆਵਾਂ ਮੈਂ ਖਤਮ ਕਰਨ ਲੱਗਿਆ। 5 ਮਿੰਟਾਂ ਦੀ ਵੀਡੀਓ ਦੇ ਵਿੱਚ ਨਾ ਤੁਹਾਡੇ ਨਾਲ ਇੱਕ ਐਸੇ ਸੱਜਣ ਨੂੰ ਮਿਲਾਉਣ ਲੱਗਿਆ, ਰੂਬਰੂ ਕਰਨ ਲੱਗਿਆ, ਜਿਹੜਾ ਤੁਹਾਡੀਆਂ ਸਾਰੀਆਂ ਸਿਰਦਰਦੀਆਂ ਆਪਣੇ ਸਿਰ ਤੇ ਰੱਖ ਲੈਂਦਾ, ਤੁਹਾਨੂੰ ਟੈਨਸ਼ਨ ਫ੍ਰੀ ਕਰਦਾ। ਤੁਸੀਂ ਕਰਨਾ ਕੀ ਹੈ? ਹੁਣ ਬਾਹਲੇ ਸੱਜਣ ਇਹ ਸੋਚਣਗੇ ਵੀ ਬਾਈ ਤੂੰ ਤਾਂ ਸੰਗਰੂਰ ਏਰੀਏ ਦਾ, ਵੀ ਤੂੰ ਤਾਂ ਟੈਨਸ਼ਨ ਫ੍ਰੀ ਹੋ ਜਾਏਗਾ, ਵੀ ਅਸੀਂ ਦੁਆਬੇ ਤੋਂ ਆ ਯਾਰ, ਅਸੀਂ ਹਰਿਆਣੇ ਤੋਂ ਆ, ਅਸੀਂ ਰਾਜਸਥਾਨ ਤੋਂ ਆ। ਤੁਸੀਂ ਵੀ ਮਿੱਤਰੋ ਟੈਨਸ਼ਨ ਫ੍ਰੀ ਹੋ ਜਾਓ, ਤੁਸੀਂ ਜਿੱਥੋਂ ਵੀ ਬਿਲੋਂਗ ਕਰਦੇ ਹੋ। ਸਿਰਫ ਆਹ ਵੀਡੀਓ ਦੇਖੋ, ਤੁਹਾਨੂੰ ਨਾ ਜਿਹੜੇ ਸੱਜਣ ਨੂੰ ਮਿਲਾਉਣਾ, ਤੁਸੀਂ ਯਾਰ ਵਾਕਈ ਕਹੋਗੇ ਵੀ ਯਾਰ ਐਸਾ ਬੰਦਾ ਜਿਹਨੇ ਸਾਨੂੰ ਜਮੀ ਟੈਨਸ਼ਨ ਫ੍ਰੀ ਕਰਤੀ। ਮਿੱਤਰੋ, ਵੀਡੀਓ ਨੂੰ ਐਂਡ ਤੱਕ ਦੇਖ ਲਓ। ਆਜੋ ਸੱਜਣ ਦੇ ਨਾਲ ਮਿਲਾਉਣੇ ਆ ਵੀ ਟੈਨਸ਼ਨ ਫ੍ਰੀ ਕਿਵੇਂ ਕਰਦਾ, ਉਹ ਕਿਵੇਂ ਸਾਰਾ ਕੁਝ ਐਡਜਸਟਮੈਂਟ ਕਰੀ ਜਾਂਦਾ। ਆਜੋ ਕਰਾਂ। ਮਿੱਤਰੋ, ਆਪਾਂ ਪਹੁੰਚ ਗਏ ਮੋਟਰ ਤੇ ਜਿੱਥੇ ਭਾਜੀ ਹੋਰੀ ਬੈਠੇ ਨੇ। ਭਾਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਚਾਲ ਨੇ?
ਬਾ ਵਧੀਆ, ਤੁਸੀਂ ਸੁਣਾਓ ਜੀ।
ਠੀਕ ਹੋ? ਮੈਂ ਨਾ ਸਾਰੇ ਸੱਜਣਾ ਮਿੱਤਰਾਂ ਨੂੰ ਕਹਿ ਕੇ ਆਇਆ ਵੀ ਅੱਜ ਤੁਹਾਨੂੰ ਐਸੇ ਸੱਜਣ ਦੇ ਨਾਲ ਮਿਲਾਉਣਾ ਜਿਹੜਾ ਟੈਨਸ਼ਨ ਫ੍ਰੀ ਕਰੀ ਜਾਂਦਾ, ਤੁਹਾਡੀਆਂ ਸਾਰੀਆਂ ਟੈਨਸ਼ਨਾਂ ਆਪਣੇ ਸਿਰ ਤੇ ਲਈ ਜਾਂਦਾ।
ਹਾਂ, ਬਿਲਕੁਲ ਜੀ, ਬਿਲਕੁਲ। ਹੋਰ ਹੋਰ।
ਤੇ ਮੈਨੂੰ ਇਹ ਦੱਸਿਓ, ਤੁਸੀਂ ਇਹ ਟੈਨਸ਼ਨ ਫ੍ਰੀ ਕਿਵੇਂ ਕਰ ਰਹੇ ਹੋ, ਕੀ ਗੱਲਬਾਤ ਹੈ?
ਹੂੰ।
ਇਹ ਟੈਨਸ਼ਨ ਫਰੀ ਅਸੀਂ ਜਿਸ ਜ਼ਿਮੀਂਦਾਰ ਨੇ ਕਿਸੇ ਨੇ ਅਚਾਰ ਪਾਉਣਾ ਹੋਵੇ, ਉਹਦਾ ਸਾਰੇ ਕੋਲ ਸਾਡੀ ਟਰਾਂਸਪੋਰਟ ਸਾਡੀ ਆਪਣੀ ਹੈ ਸਾਰੀ।
ਹਾਂ,
ਉਹਨੂੰ ਕੋਈ ਆਪਣੀ ਹੈ, ਕੋਈ ਉਹਨੂੰ ਟਰਾਲੀ ਦੀ ਲਿਆਉਣ ਦੀ ਪਿੰਡ ਚੋਂ ਇਕੱਠੇ ਕਰਨ ਦੀ ਲੋੜ ਨਹੀਂ।
ਅੱਛਾ, ਟਰਾਂਸਪੋਰਟ ਤੁਹਾਡੀ ਸਾਰੀ ਆਪਣੀ ਆ। ਹਾਂ,
ਕੋਈ ਸਾਨੂੰ ਮੰਜੇ ਬਿਸਤਰੇ ਰੋਟੀ ਪਾਣੀ ਚਾਹ ਦਾ ਕੋਈ ਨਹੀਂ, ਸਾਡਾ ਸਾਰਾ ਕੁਝ ਆਪਣਾ ਹੁੰਦਾ ਆ।
ਅੱਛਾ,
ਆਪਣੇ ਕੋਲ ਗੱਡੀਆਂ ਸਾਰੇ ਵਿੱਚੇ ਆਪਣੇ ਤੇਲ ਤੂਲ ਦੇ ਟੈਂਕ ਵਿੱਚੇ ਮੰਜੇ ਬਿਸਤਰੇ, ਜਿਹੜੇ ਟਰੈਕਟਰਾਂ ਵਾਲੇ ਹੈ ਉਹਨਾਂ ਕੋਲ ਸਾਰਾ ਆਪਣਾ ਸਾਧਨ ਹੈ ਰਹਿਣ ਸਹਿਣ ਦਾ।
ਹਾਂ, ਅੱਛਾ, ਹੂੰ,
ਅਸੀਂ ਖੇਤ 'ਚ ਤੰਬੂ ਬੰਨ੍ਹਦੇ, ਸਾਨੂੰ ਤਾਂ ਇੱਕ ਵਾਰ ਜਾ ਕੇ ਜ਼ਿਮੀਂਦਾਰ ਖੇਤ ਦਿਖਾ ਦੇਵੇ ਤਾਂ ਇਹ ਮੇਰਾ ਖੇਤ ਹੈ, ਇੱਥੋਂ ਅਚਾਰ ਪੈਣਾ, ਉਹ ਆਪਣਾ ਖੱਡੇ ਪਰ ਜਾ ਕੇ ਆਪਣਾ ਤੁਆਈ ਕਰੀ ਜਾਵੇ ਅਚਾਰ ਦੀ।
ਅੱਛਾ, ਹੂੰ। ਮੈਂ ਇਹ ਸਾਰੀਆਂ ਗੱਲਾਂ ਨਾ ਮੈਂ ਪਹਿਲਾਂ ਦੱਸ ਕੇ ਹਟਿਆ ਵੀਡੀਓ ਦੇ ਵਿੱਚ।
ਅੱਛਾ ਜੀ।
ਮੈਂ ਕਿਹਾ ਵੀ ਆਪਾਂ ਸਾਰੇ ਭਰਾਵਾਂ ਨੂੰ ਦੱਸ ਦਈਏ ਵੀ ਜੇ ਤੁਹਾਡੇ ਲਵੇ ਕੋਈ ਟਰੈਕਟਰ ਨਹੀਂ ਹੈਗਾ, ਟੈਨਸ਼ਨ ਫ੍ਰੀ ਹੋ ਜਾਓ।
ਹਾਂਜੀ
ਟਰੈਕਟਰ ਵੀ ਹੈਗੇ ਨੇ। ਕਿੰਨੇ ਆਪਣੇ ਕੋਲ ਕਿੰਨੇ ਕੁ ਟਰੈਕਟਰ ਨੇ ਚਾਹੇ ਦੱਸਿਓ?
ਹਾਂਜੀ, ਆਪਣੇ ਕੋਲ ਹੈਗੇ 15-16 ਟਰੈਕਟਰ ਹੈਗੇ।
15 16। ਓਕੇ।
15-16 ਟਰੈਕਟਰ ਚੱਲਦੇ ਆ, ਦੋ ਕਲਾਸਾਂ ਚੱਲਦੀਆਂ, ਦੋ ਲੇਬਰ ਵਾਲੀਆਂ ਮਸ਼ੀਨਾਂ ਆ।
ਹਾਂ, ਹੂੰ,
ਜੇ ਕੋਈ ਕਹਿੰਦਾ ਹੈ ਕਿ ਅਸੀਂ ਲੇਬਰ ਤੇ ਪਾਉਣਾ ਆ, ਲੇਬਰ ਵਾਲੀਆਂ ਮਸ਼ੀਨਾਂ ਸਾਨੂੰ ਪਹਿਲੇ ਗੇਅਰ 'ਚ ਅਸੀਂ ਅਚਾਰ ਪਾ ਕੇ ਦਿੰਦੇ ਆ।
ਹਾਂ ਹਾਂ, ਅੱਛਾ,
ਪਹਿਲੇ ਗੇਅਰ 'ਚ ਚੱਲਦੀਆਂ, 20-25 ਬੰਦੇ ਸਾਡੇ ਲੇਬਰ ਕੋਲ।
ਅੱਛਾ, ਲੇਬਰ ਵਾਲੀਆਂ ਮਸ਼ੀਨਾਂ ਤੇ ਆਪਣੇ ਕੋਲ ਲੇਬਰ ਵੀ ਹੈਗੀ ਆ?
ਲੇਬਰ ਵੀ ਹੈਗੀ ਹੈ ਜੀ।
ਜੇ ਕੋਈ ਸੱਜਣ ਚਾਹੇ ਬਈ ਸਾਨੂੰ ਕੱਲੀ ਮਸ਼ੀਨ ਚਾਹੀਦੀ ਆ, ਉਹ ਵੀ ਭੇਜ ਦਾਂਗੇ।
ਹਾਂ, ਜਿੱਦਾਂ ਕੱਲੀ ਮਸ਼ੀਨ ਵੀ ਭੇਜ ਦਾਂਗੇ ਤੇ ਲੇਬਰ ਬਹੁਤ ਜ਼ਿਆਦਾ ਦੀ ਇਹ ਡਿਮਾਂਡ ਹੁੰਦੀ ਹੈ ਕਿ ਸਾਨੂੰ ਕਲਾਸ ਤੇ ਨਹੀਂ ਪਾਉਣਾ ਅਸੀਂ, ਸਾਡਾ ਤਾਂ ਏਰੀਆ ਸੀ ਲੇਬਰ ਤੇ ਪਾਉਣਾ।
ਹਾਂ।
ਜਿੱਦਾਂ ਰੋਪੜ ਕੰਨੀ ਹੈ ਜਾਂ ਹੋਰ ਕਿਤੇ ਹੈ, ਤੇ ਕਹਿੰਦੇ ਲੇਬਰ ਤੇ ਪਵਾ ਕੇ ਜ਼ਿਆਦਾ ਸ਼ੌਂਕ ਹੁੰਦੇ ਆ ਕਿ ਅਸੀਂ ਲੇਬਰ ਤੇ ਪਵਾ ਕੇ ਖੜ ਕੇ ਟਰਾਲੀ ਭਰਾਣੀ ਹੈ।
ਹਾਂਜੀ। ਹਾਂ। ਠੀਕ ਹੈ ਜੀ।
ਰੋਪੜ ਸਾਈਡ।
ਇਹ ਰੋਪੜ ਸਾਈਡ ਹੈ ਤੇ ਐਦਾਂ ਕਰ ਫਿਰ ਅਸੀਂ ਲੇਬਰ ਭੇਜ ਦਿੰਦੇ ਆ, ਲੇਬਰ ਤੇ ਮਸ਼ੀਨ ਭੇਜ ਦਿੰਦੇ ਆ।
ਅੱਛਾ। ਓਕੇ।
ਹਾਂ, ਉਹ ਨਾ ਕਿਸੇ ਨੂੰ ਨਾ ਆਪਣੇ ਉਹਨਾਂ ਨੂੰ ਨਾ ਟਰਾਲੀ ਦੀ ਲੋੜ ਹੈ, ਨਾ ਕਰ ਕਿਸੇ ਲੇਬਰ ਦੀ ਲੋੜ ਹੈ, ਸਾਰਾ ਕੁਝ ਸਾਡਾ ਹੈ, ਉਹ ਤਾਂ ਆਪਣਾ ਖੱਡੇ ਪਰ ਸਾਂਭੀ ਜਾਵੇ ਚਾਰੇ।
ਹੂੰ। ਹੂੰ। ਤੇ ਮੈਨੂੰ ਇੱਕ ਹੋਰ ਜਾਣਕਾਰੀ 'ਚ ਵਾਧਾ ਕਰਿਓ, ਇੱਕ ਤਾਂ ਕਲਾਸ ਮਸ਼ੀਨ ਕਿਹਾ ਤੁਸੀਂ ਨੇ, ਦੋ ਮਸ਼ੀਨਾਂ ਤੁਹਾਡੇ ਕੋਲ ਕਲਾਸ ਨੇ?
ਹਾਂਜੀ, ਕਲਾਸ ਹੈ ਜੀ। ਹਾਂ, ਦੋ ਕਲਾਸਾਂ ਜੀ।
BS ਕਿੰਨੀਆਂ ਨੇ ਆਪਣੇ ਲਈ?
ਦੋ ਹੈ ਜੀ।
ਦੋ ਨੇ।
ਹਾਂ, ਦੋ।
ਤੇ ਦੋ ਹੈਗੀ ਨੇ ਆਪਣੀ ਲੇਬਰ ਵਾਲੀਆਂ।
ਦੋ ਲੇਬਰ ਵਾਲੀ।
ਇਹਨਾਂ ਦੇ ਵਿੱਚ ਡਿਫਰੈਂਟ ਕੀ ਹੈ, ਫਰਕ ਕੀ ਹੈ?
ਇਹ ਜਿਹੜੀ ਕਲਾਸ ਹੈ, ਇਹ ਨਿਬੇੜਾ ਛੇਤੀ ਕਰਦੀ ਹੈ, ਨਾਲੇ ਦੇ ਟਰਾਲੇ, ਹਾਂ, ਦਾਣਾ ਐਨ ਕ੍ਰੈਸ਼ ਕਰਦੀ ਹੈ, ਕੁਆਲਿਟੀ ਬਹੁਤ ਹੈ ਇਹਦੀ।
ਓਕੇ। ਇਹ ਹਾਂ, ਓਕੇ।
ਇਹਦਾ ਤੇ ਜਿਹੜਾ ਅਚਾਰ ਵੀਰ ਪਾਉਂਦੇ ਆ ਕਿਸਾਨਾਂ ਨੂੰ, ਉਹਨਾਂ ਨੂੰ ਪਤਾ ਹੈਗਾ ਕਲਾਸ ਦੀ ਕਿਆ ਕੁਆਲਿਟੀ ਹੈ, ਉਹਦੀ ਕੁਆਲਿਟੀ ਬਹੁਤ ਹੈ ਕਲਾਸ ਦੀ।
ਹੂੰ। ਕਲਾਸ ਦੀ ਕੁਆਲਿਟੀ ਜ਼ਿਆਦਾ।
ਹਾਂ, ਜ਼ਿਆਦਾ ਕੁਆਲਿਟੀ ਹੈ, ਨਾ ਕੋਈ ਖੇਤ 'ਚ ਤੁਹਾਨੂੰ ਦੇਖਣਾ ਕੋਈ ਟਾਂਡਾ, ਨਾ ਕੋਈ ਜ਼ਿਮੀਂਦਾਰ ਦਾ ਕੋਈ ਨੁਕਸਾਨ ਨਹੀਂ ਹੈ।
ਹਾਂ। ਓਕੇ।
ਐਨ ਸਾਫ ਸੁਥਰਾ ਰੱਖ ਕੇ ਵੱਢਦੀ ਹੈ। ਜਿੰਨਾ ਜ਼ਿਮੀਂਦਾਰ ਕਹੂੰਗਾ ਜੇ ਰਗੜ ਕੇ ਲੈਣਾ, ਰਗੜ ਕੇ ਲੈ ਲੈਂਦੇ ਆ, ਉਹ ਉੱਚਾ ਵਢਾਉਣਾ ਉੱਚਾ ਲੈ ਲੈਂਦੇ ਆ।
ਹਾਂ। ਅੱਛਾ, ਜਿੱਥੇ ਜੇ ਮਤਲਬ ਆਪਾਂ ਲੇਬਰ ਬੰਨ ਦਿੰਦੇ ਆ, ਉਹਨੇ ਉੱਥੇ ਹੀ ਚੱਲਣਾ, ਉੱਥੇ ਹੀ ਜਾਣਾ।
ਕੁਆਲਿਟੀ ਬਹੁਤ ਹੈ ਕਲਾਸ ਦੀ। ਹਾਂ, ਬਸ ਉੱਥੇ ਜਾਣਾ ਜੀ। ਹਾਂ, ਉੱਥੇ ਹੀ ਜਾਣਾ।
ਦਿਹਾੜੀ ਦੇ ਦੋ ਕਲਾਸਾਂ ਆ, ਘੱਟੋ ਘੱਟ ਵੀ 14-15 ਕਿੱਲੇ ਵੱਢ ਦਿੰਦੀਆਂ।
ਹਾਂ।
ਵੱਢ ਦਿੰਦੀ ਹੈ, ਨਿਬੇੜਾ ਕਰ
ਅੱਛਾ, ਇੱਕ ਦਿਹਾੜੀ ਦੇ ਵਿੱਚ 14-15 ਕਿੱਲੇ ਕਲਾਸ ਮਸ਼ੀਨ ਕੱਟ ਦਿੰਦੀ ਆ।
ਕੱਟ ਦਿੰਦੀ
ਹਾਂ, ਦੋ।
ਓਕੇ, ਦੋਨੇ ਮਸ਼ੀਨਾਂ ਜਿਵੇਂ ਆਪ ਸੌੜ ਚੱਲ ਰਿਹਾ ਨਾਲ ਬਰਾਬਰ ਬਰਾਬਰ ਚੱਲਦੀਆਂ ਨੇ।
ਦੋ ਹੀ ਮਸ਼ੀਨ, ਦੋ ਹੀ। ਹਾਂ ਹਾਂ, ਜਿੱਦਾਂ ਤੁਹਾਨੂੰ ਅਸੀਂ ਦਿਖਾਇਆ ਹੀ ਹੈ, ਜਿੱਦਾਂ ਉਹ ਚੱਲਦੀਆਂ ਖੇਤ 'ਚ, ਦੋਹੇ ਬਰਾਬਰ ਚੱਲਦੀਆਂ ਆ।
ਓਕੇ। ਹੂੰ। ਹਾਂਜੀ। ਓਕੇ।
14-15 ਕਿੱਲੇ ਅਸੀਂ ਖੇਤ 'ਚ ਰਹਿੰਦੇ, ਡਰਾਈਵਰ ਸਾਡੇ ਕੋਲ ਦੋ ਆਪਣੇ ਪੱਕੇ ਆ, ਤਜਰਬੇਕਾਰ ਡਰਾਈਵਰ ਹੈ, ਤੇ ਅਸੀਂ ਵੀ ਖੇਤ 'ਚ ਰਹਿੰਦੇ ਆ, ਪਰ ਟਰਾਂਸਪੋਰਟ ਸਾਡਾ ਕੋਈ ਨਹੀਂ ਹੈ, ਨਹੀਂ ਤੇ ਜ਼ਿਮੀਂਦਾਰ ਸਾਨੂੰ ਤਾਂ ਖੇਤ ਦੱਸਿਆ ਵੇ, ਉਹ ਆਪਣਾ ਟੈਨਸ਼ਨ ਫਰੀ ਹੋ ਜਾਵੇ।
ਹੂੰ। ਹਾਂਜੀ ਹਾਂਜੀ। ਓਕੇ। ਇਹ ਵੀ ਗੱਲ ਨਿਬੜੀ।
ਹਾਂਜੀ।
ਦੂਸਰੀ ਗੱਲ ਬਈ ਇਹ ਆ ਜਾਂਦੀ ਹੈ, ਤੁਸੀਂ ਕਿੰਨੇ ਕਿੰਨੇ ਮਤਲਬ ਬੰਦੇ ਹੁੰਦੇ ਹੋ ਤੋਂ ਕੁੱਲ ਮਿਲਾ ਕੇ ਸਾਰੇ ਜਾਣੇ ਜਿਹੜੇ ਇੱਕ ਜਾਂਦੇ ਹੋ?
ਹੁਣ ਜਾਂਦੇ ਆ, ਜੇਕਰ ਦੇਖ ਲਓ 15 ਤਾਂ ਡਰਾਈਵਰ ਜਾਉਂਗੇ ਟਰੈਕਟਰਾਂ ਵਾਲੇ, ਉਹ ਕੋਈ ਸਾਡੇ ਸਾਰੇ 30 ਕੁ ਬੰਦੇ ਜਾਉਂਗੇ ਜੀ।
ਹਾਂ। ਹੂੰ। 30 ਬੰਦੇ।
ਹਾਂ,
ਫਿਰ 30 ਬੰਦਿਆਂ ਦਾ ਰੋਟੀ ਪਾਣੀ ਦਾ ਕਿਵੇਂ ਹੁੰਦਾ ਤੁਹਾਡਾ?
ਉਹ ਸਾਡਾ ਆਪਣਾ ਹੀ ਹੁੰਦਾ ਹੈ ਜੀ।
ਅੱਛਾ, ਤੁਹਾਡੇ ਹੀ ਹੁੰਦਾ ਹੈ।
ਹਾਂ, ਸਾਡੇ ਹੁੰਦਾ ਹੈ।
ਉਹਦਾ ਕੋਈ ਆਪਾਂ ਅਲੱਗ ਤਾਂ ਨਹੀਂ ਖਰਚਾ ਲੈਂਦੇ ਹੈਗੇ?
ਨਹੀਂ ਨਹੀਂ ਨਹੀਂ, ਸਾਨੂੰ ਤਾਂ ਜਿਹੜਾ ਖੇਤ ਦਾ ਹੀ ਚੱਲਦਾ ਆ, ਉਹ ਹੀ ਹੈ ਸਾਡਾ ਤਾਂ।
ਅੱਛਾ, ਠੀਕ ਆ।
ਹਾਂ, ਫੋਨ।
ਮਤਲਬ ਤੁਸੀਂ ਉੱਕਾ ਪੁੱਕਾ ਅਗਲੇ ਨਾਲ ਰੇਟ ਕਰਨਾ ਵੀ ਭਾਈ ਕਿੱਲੇ ਦੇ ਅਸੀਂ ਇੰਨੇ ਪੈਸੇ ਲੈਂਦੇ ਆ, ਜਾਂ ਤੁਸੀਂ ਤੁਹਾਡਾ ਜਿੰਨਾ ਵੀ ਰਕਬਾ ਵੀ ਇਹਦਾ ਆਹ ਐਸਟੀਮੇਟ ਹੈ।
ਹਾਂ। ਹਾਂਜੀ ਹਾਂਜੀ। ਹਾਂ ਹਾਂ, ਇਹ ਐਸਟੀਮੇਟ।
ਉਹ ਤੋਂ ਬਾਅਦ ਮੈਨੂੰ ਇਹ ਦੱਸਿਓ ਬਈ, ਤੇ ਕਿਸਾਨ ਨੇ ਆਪਣਾ ਖੇਤ ਦਿਖਾਤਾ, ਉਹ ਤੋਂ ਬਾਅਦ ਆਪਣਾ ਉਹ ਦਿਖਾਵੇ ਵੀ ਜਿੱਥੇ ਆਪਾਂ ਸਾਇਲਜ ਉਤਾਰਨਾ, ਉਹ ਤੁਹਾਡਾ ਮਤਲਬ ਉਹਦੇ ਵਿੱਚ ਕੁੱਲ ਮਿਲਾ ਕੇ ਅਗਲੇ ਨੂੰ ਰੇਟ ਦੱਸ ਦੂੰਗੇ ਵੀ ਇੰਨਾ ਬਣ।
ਹਾਂਜੀ, ਉਤਾਰਨਾ ਹੈ ਸਾਇਲਜ ਬਸ। ਹਾਂ, ਕੱਬਾ ਇੰਨੀ ਜਿੰਨੀ ਦੂਰੀ ਹੈ ਉਸ ਹਿਸਾਬ ਦਾ ਗੇੜਾ ਲੈ ਲੈਣਾ ਆ।
ਹਾਂ।
ਕਲਾਸ ਮਸ਼ੀਨ ਦਾ ਰੇਟ ਅਲੱਗ ਆ, ਉਹ ਤਾਂ ਜਿਹੜਾ ਚਾਰ ਪਾਉਂਦੇ ਉਹਨਾਂ ਨੂੰ ਸਾਰਾ ਕੁਝ ਪਤਾ ਹੀ ਹੈ ਜੀ।
ਓਕੇ, ਪਤਾ ਹੀ ਆ।
ਹਾਂਜੀ।
ਤੇ ਹੁਣ ਤੁਹਾਡੇ ਆਪਾਂ ਇਸ ਟਾਈਮ ਕਿੱਥੇ ਆ, ਪਹਿਲਾਂ ਤਾਂ ਮੈਨੂੰ ਇਹ ਦੱਸਿਓ।
ਇਹ ਨਵਾਂ ਸ਼ਹਿਰ ਹੈ ਜੀ।
ਇਹ ਨਵਾਂ ਸ਼ਹਿਰ ਬੈਠੇ ਆ ਆਪਾਂ ਇਸ ਟਾਈਮ।
ਹਾਂਜੀ ਹਾਂਜੀ, ਨਵਾਂ ਸ਼ਹਿਰ।
ਸ਼ਹੀਦ ਭਗਤ ਸਿੰਘ ਨਗਰ।
ਭਾਜੀ ਹੁਣ ਸਾਡੇ, ਹਾਂਜੀ
ਸ਼ਹੀਦ ਭਗਤ ਸਿੰਘ ਨਗਰ।
ਹਾਂ, ਸਹੀ, ਖਟਕੜ ਕਲਾਂ ਇੱਥੇ ਨੇੜੇ ਹੀ ਆ ਗਿਆ ਨਾ।
ਹਾਂ, ਨੇੜੇ ਆ ਗਿਆ ਜੀ।
ਹਾਂਜੀ ਹਾਂਜੀ,
ਸ਼ਹੀਦ ਭਗਤ ਸਿੰਘ ਦਾ ਪਿੰਡ ਖਟਕੜ ਕਲਾਂ ਨੇੜੇ ਹੀ ਆ।
ਹਾਂਜੀ ਹਾਂਜੀ।
ਤੇ ਭਾਜੀ ਗੱਲ ਇਹ ਹੈ, ਹੁਣ ਕਈ ਸੱਜਣ ਸੋਚਣਗੇ, ਹੁਣ ਜਿਹੜੇ ਸਾਡੇ ਨਾਲ ਜੁੜੇ ਹੋਏ ਜ਼ਿਆਦਾ ਸੰਗਰੂਰ ਏਰੀਏ ਦੇ ਆ, ਸਾਡੇ ਏਰੀਏ ਦੇ ਵਿੱਚ ਵੀ ਤੁਸੀਂ ਮਤਲਬ ਜਾ ਸਕਦੇ ਹੋ?
ਹਾਂਜੀ। ਹਾਂ, ਜਾ ਸਕਦੇ ਹਾਂ, ਜਿੱਦਾਂ ਹੁਣ ਲੰਬਾ ਕੰਮ ਹੋਵੇ, ਐ ਨਹੀਂ ਹੋਵੇ ਜੇ ਥੋੜਾ ਕੰਮ ਹੈ ਤਾਂ ਫਿਰ ਸਾਡਾ ਤੇਲ ਹੀ ਨਹੀਂ ਪੂਰਾ ਆਉਣਾ।
ਹਾਂ। ਹੂੰ।
ਜਿੱਦਾਂ ਹੁਣ ਪੰਜ ਸੱਤ ਘਰੇ ਇਕੱਠੇ ਹੋ ਕੇ 40-50 ਕਿੱਲੇ ਹੋ ਜਾਣ, ਉਹ ਪਾ ਜਾਂਦੇ ਆ।
ਓਕੇ।
ਉਹਦਾ ਕੋਈ ਸਾਡਾ ਤੇਲ ਦਾ ਖਰਚਾ ਐਕਸਟਰਾ ਕੁਛ ਨਹੀਂ, ਜੋ ਖੇਤ ਦਾ ਅਸੀਂ ਲੈਂਦੇ ਹੀ ਆ, ਉਹ ਹੀ ਲਵਾਂਗੇ।
ਹੂੰ। ਹਾਂਜੀ।
ਮਤਲਬ 40-50 ਕਿੱਲਿਆਂ ਦਾ ਟੱਕ ਇਕੱਠਾ ਹੋਣਾ ਚਾਹੀਦਾ।
ਹਾਂ, ਇਕੱਠਾ ਹੋਵੇ, ਮਤਲਬ ਪੰਜ ਸੱਤ ਘਰ ਇਕੱਠੇ ਹੋ ਜਾਣ। ਹੁਣ ਤਾਂ ਤੁਹਾਨੂੰ ਪਤਾ ਸਾਇਲਜ ਆਮ ਪੈਣ ਲੱਗ ਪਿਆ ਹਰੇਕ ਘਰ।
ਹਾਂ, ਬਿਲਕੁਲ ਜੀ।
ਹਾਂ, ਤੇ ਸੰਗਰੂਰ ਹੋਵੇ, ਹਰਿਆਣਾ ਹੋਵੇ, ਯੂਪੀ ਹੋਵੇ, ਸਾਰੇ ਪਾ ਜਾਂਦੇ ਆ ਤੇ ਅੱਗੇ ਵੀ ਅਸੀਂ ਪਾ ਕੇ ਆਏ ਆ ਕਈ ਜਗ੍ਹਾ।
ਅੱਛਾ, ਯੂਪੀ, ਹਰਿਆਣਾ ਸਾਰੇ ਕਿਤੇ ਚਲੇ ਜਾਓਗੇ?
ਹਾਂ, ਸਾਰੇ ਕਿਤੇ ਚੱਲ ਜਾਂਦੇ, ਲੰਬੇ ਕੰਮ ਹੋਣੇ ਚਾਹੀਦੇ ਆ।
ਓਕੇ ਓਕੇ ਓਕੇ।
ਹਾਂ, ਪਾ ਦਿੰਦੇ।
ਤੇ ਭਾਜੀ ਇਹ ਵੀ ਗੱਲ ਹੋ ਗਈ, ਤੇ ਮੇਰੇ ਇੱਕ ਹੋਰ ਜਾਣਕਾਰੀ ਚ ਵਾਧਾ ਕਰਿਓ। ਤੁਸੀਂ ਕਿਹਾ ਵੀ ਅਸੀਂ ਰੋਟੀ ਟੁੱਕ ਵੀ ਨਹੀਂ ਮਤਲਬ ਅਗਲੇ ਤੋਂ ਲੈਣਾ, ਉਹ ਵੀ ਤੁਹਾਡੇ ਹੋਊਗਾ, ਤੇ ਡੀਜ਼ਲ ਖਰਚਾ ਵੀ ਸਾਰਾ ਤੁਹਾਡਾ ਹੈਗਾ ਹੀ ਹੈਗਾ, ਤੁਸੀਂ ਉੱਕਾ ਪੁੱਕਾ ਹੀ ਕਰਨਾ ਅਗਲੇ ਨਾਲ।
ਨਹੀਂ ਨਹੀਂ ਨਹੀਂ, ਆਪਣੇ ਹੋ। ਸਾਡਾ ਹੀ ਖਰਚਾ ਹੈ, ਉੱਕਾ ਪੁੱਕਾ ਕਰਨਾ ਜੀ।
ਠੀਕ ਆ।
ਹਾਂਜੀ ਹਾਂਜੀ, ਉਹਤੇ ਕੋਈ ਐਕਸਟਰਾ ਚਾਰਜ ਨਹੀਂ ਕਿ ਜੀ ਐਕਸਟਰਾ ਪੈਸੇ ਲੱਗਣੇ ਜਾਂ ਐਕਸਟਰਾ ਤੇਲ ਦੇ ਪੈਸੇ, ਉਹ ਕੋਈ ਨਹੀਂ ਹੈ।
ਹਾਂ, ਓਕੇ।
ਜੇਕਰ ਅਗਲਾ ਲੇਬਰ ਤੇ ਪਵਾ ਕੇ ਰਾਜੀ ਹੈਗਾ ਜੀ, ਮੇਰੇ ਹੁਣ ਜਿੱਦਾਂ 20 ਕਿੱਲੇ ਲੇਬਰ ਤੇ ਪੈਣੇ ਆ, ਲੇਬਰ ਵਾਲੀ ਮਸ਼ੀਨ ਭੇਜ ਦਿੰਦੇ ਆ, ਉਹ ਵੀ ਤੁਹਾਨੂੰ ਕੁਤਰਾ ਦਿਖਾਵਾਂਗੇ, ਇਹਨਾਂ ਦਾ ਵੀ ਕੁਤਰਾ ਦਿਖਾਵਾਂਗੇ।
ਹੂੰ,
ਐਨ ਦਾਣਾ ਕ੍ਰੈਸ਼ ਪਤਾ ਨਹੀਂ ਲੱਗਦਾ ਕੋਈ ਨਹੀਂ ਕਿ ਗੋਹੇ 'ਚ ਦਾਣਾ ਮਾਰੂੰਗਾ, ਮੋਟਾ ਸਾਫਤ ਦਾਣਾ ਕੋਈ ਨਹੀਂ ਹੈ, ਦਾਣਾ ਵੱਢ ਕੇ ਐਨ ਕ੍ਰੈਸ਼ ਕਰਕੇ ਫਿਰ ਦਿੰਦੇ ਆ।
ਠੀਕ ਹੈ। ਹੂੰ ਹੂੰ, ਓਕੇ ਓਕੇ।
ਹਾਂ, ਜਿਹੜੀ PS machine ਆ ਉਹ ਵੀ ਅਸੀਂ ਪਹਿਲੇ ਗੇਅਰ 'ਚ ਚਲਾਉਂਦੇ ਆ।
ਹੂੰ,
ਜਿਹੜਾ ਸਾਡੇ 69 4x4 ਹੈ ਉਹ ਦੂਏ ਮੀਡੀਅਮ ਪਾ ਕੇ ਚਲਾਉਂਦੇ ਆ, ਜੇਕਰ ਦਾਣਾ ਕ੍ਰੈਸ਼ ਹੋ ਜਾਵੇ। ਕਿਸੇ ਦਾ ਨੁਕਸਾਨ ਨਹੀਂ ਕਰਦੇ।
ਓਕੇ ਓਕੇ,
ਬਾਕੀ ਜਿਹੜੇ ਸਾਇਲਜ ਪਵਾਉਂਦੇ ਉਹਨਾਂ ਨੂੰ ਵੀਰਾਂ ਨੂੰ ਸਾਰਾ ਕੁਝ ਪਤਾ ਹੀ ਹੈ।
ਠੀਕ ਹੈ ਜੀ। ਭਾਈ ਕਿੰਨੇ ਟਾਈਮ ਤੋਂ ਮਤਲਬ ਤੁਸੀਂ ਕੰਮ ਦੇ ਨਾਲ ਜੁੜੇ ਹੋਏ ਹੋ?
ਸਾਨੂੰ ਘੱਟੋ ਘੱਟ ਵੀ 8 ਸਾਲ ਹੋ ਗਏ ਜੀ।
8 ਸਾਲ ਹੋ ਗਏ।
ਹੂੰ।
ਓਕੇ। ਤੇ ਮੈਨੂੰ ਇਹ ਦੱਸਿਓ ਵੀ ਤੁਹਾਨੂੰ ਕੋਈ ਇਹਦੇ ਵਿੱਚ ਮੁਸ਼ਕਲ ਤਾਂ ਨਹੀਂ ਆਈ ਕੰਮ ਦੇ ਵਿੱਚ?
ਮਾਨ ਮੁਸ਼ਕਲ ਇੱਦਾਂ ਸੀ, ਪਹਿਲਾਂ ਨਾ ਅਸੀਂ ਜਿੱਦਾਂ ਸ਼ੁਰੂ ਕੀਤਾ ਕੰਮ, ਅਸੀਂ ਜਿੱਦਾਂ ਕਿ ਇਹਨੂੰ ਚਾਰ ਪਾਉਣ ਵਾਸਤੇ ਕਹਿੰਦੇ ਹੁੰਦੇ ਸੀ, ਉਹ ਸਾਨੂੰ ਲਾਰੇ ਲਾਈ ਜਾਂਦੇ ਸੀ ਵੀ ਆ ਗਏ ਆ ਗਏ, ਅਸੀਂ ਟਰੈਕਟਰ ਤਿਆਰ ਰੱਖਣੇ, ਦਿਹਾੜੀਦਾਰ ਕਰ ਲੈਣੇ ਆ, ਬਾਅਦ 'ਚ ਸਾਡੀ ਮੱਕੀ ਸੁਕਾ ਦੇਣੀ।
ਹਾਂਜੀ। ਹੂੰ, ਅੱਛਾ। ਹੂੰ, ਹਾਂਜੀ। ਅੱਛਾ,
ਇਸ ਮਜਬੂਰੀ ਕਰਕੇ ਸਾਨੂੰ ਟਰੈਕਟਰ ਲੈਣੇ ਪਏ ਆਪਣੇ, ਆਪਣੇ ਲੈਣੇ ਪਏ ਆ।
ਤੁਹਾਨੂੰ ਆਪਣੇ ਟਰੈਕਟਰ ਲੈਣੇ ਪਏ।
ਹੁਣ ਜਿੱਦਾਂ ਨਾਲ ਦੋ ਮਸ਼ੀਨਾਂ ਕਲਾਸਾਂ, ਫਿਰ ਨਾਲ ਲੇਬਰ ਵੀ ਕਰਨੀ ਪੈਂਦੀ ਆ।
ਬਿਲਕੁਲ ਜੀ ਬਿਲਕੁਲ।
ਫਿਰ ਇੱਦਾਂ ਨਾ ਵਿੱਚ ਗੱਭੇ ਟੱਕ ਟੁੱਕ ਲਾਉਣ ਵਾਸਤੇ 20 ਬੰਦਿਆਂ ਨੂੰ ਉਹਨੂੰ ਰੁਜ਼ਗਾਰ ਦਿੱਤਾ ਆ।
ਹੂੰ, ਬਿਲਕੁਲ, ਵੱਡੀ ਗੱਲ ਹੈ ਵੀ।
ਹਾਂ, ਮੇਨ ਗੱਲ ਸੀ ਮਸ਼ੀਨਾਂ ਇਸ ਕਰਕੇ ਖਰੀਦੀਆਂ, ਸਾਨੂੰ ਲੋਕੀ ਖਰਾਬ ਬਹੁਤ ਕਰਦੇ ਸੀ।
ਅੱਛਾ।
ਹਾਂਜੀ, ਮੱਕੀ ਸੁੱਕ ਜਾਣੀ, ਬੁਰੇ ਹਾਲ ਚੜ੍ਹ ਜਾਣੀ ਆ।
ਹੂੰ ਹੂੰ।
ਇਸੇ ਕਰਕੇ ਅਸੀਂ ਮਸ਼ੀਨਾਂ ਆਪਣੀਆਂ ਲਈਆਂ ਜੀ।
ਤੁਹਾਡੇ ਏਰੀਏ ਦੇ ਵਿੱਚ ਮੱਕੀ ਦੀ ਉੱਦਾਂ ਵੀ ਜ਼ਿਆਦਾ ਖੇਤੀ ਹੈ ਨਾ ਜੀ?
ਬਹੁਤ ਜ਼ਿਆਦਾ ਖੇਤੀ ਆ ਸਾਡੇ ਫਾਰਮ ਹਾਊਸ, ਫਾਰਮ ਜ਼ਿਆਦੇ ਆ।
ਓਕੇ। ਭਾਈ ਮੈਨੂੰ ਇੱਕ ਗੱਲ ਦੱਸਿਓ, ਹੁਣ ਚਲੋ ਜਿਹੜੇ ਤੁਹਾਡੇ ਤੋਂ ਥੋੜ੍ਹੇ ਜਿਹੇ ਦੂਰ ਦੇ ਏਰੀਏ ਨੇ, ਜਿਵੇਂ ਸਾਡੇ ਸੰਗਰੂਰ ਹੋ ਗਿਆ, ਉਧਰ ਬਠਿੰਡਾ ਸਾਈਡ ਹੋ ਗਿਆ, ਵੀ ਜੇ ਕੋਈ ਸੱਜਣ ਉੱਧਰੋਂ ਆਪਣੇ ਨਾਲ ਸੰਪਰਕ ਕਰਨਾ ਚਾਹੁੰਦਾ ਹੈ,
ਹਾਂਜੀ, ਨਾ ਨਾ ਪਾ ਦਾਂਗੇ, ਕੰਮ ਇਕੱਠਾ ਹੋਵੇ ਨਾ ਚੱਲਦਾ।
ਕੰਮ ਇਕੱਠਾ ਹੋਵੇ, ਵੀ ਮਤਲਬ ਕਿੰਨੇ ਕੁ ਦਿਨਾਂ ਦੀ, ਮਤਲਬ ਕਿੰਨੇ ਦਿਨ ਪਹਿਲਾਂ ਤੁਹਾਨੂੰ ਫੋਨ ਲਾਵੇ ਕਿ ਮੌਕੇ ਤੇ ਐਡਜਸਟਮੈਂਟ ਹੋ ਜਾਂਦੀ ਹੈ?
ਹਾਂਜੀ ਹਾਂਜੀ। ਸਾਨੂੰ ਘੱਟੋ ਘੱਟ ਵੀ ਨਹੀਂ ਮੌਕੇ ਤੇ ਨਹੀਂ, ਮੱਕੀਆਂ ਜਦੋਂ ਜਿੱਦਾਂ ਪੂਣੀ ਗੱਤਦੀਆਂ ਆ, ਪਹਿਲਾਂ ਗੱਲਬਾਤ ਕਰਨੀ ਪੈਣੀ ਹੈ ਜੀ।
ਹਾਂਜੀ। ਓਕੇ।
ਉੱਦਾਂ ਵੀ ਹੁਣ ਵੀ ਦੱਸ ਦੇਵੇ, ਜਿੱਦਾਂ ਹੁਣ ਕੰਮ ਸਾਡੇ ਦਾ ਮਤਲਬ ਸੀਜ਼ਨ ਪਹਿਲਾਂ ਚੱਲਦਾ ਸਭ ਤੇ,
ਹਾਂਜੀ, ਫਿਰ ਉਸ ਹਿਸਾਬ ਨਾਲ।
ਹੂੰ ਹੂੰ।
ਹੁਣ ਤੁਹਾਨੂੰ ਕੋਈ 2-4 ਦਿਨ ਪਹਿਲਾਂ ਦੱਸ ਦੇਵੇ ਫਿਰ ਵੀ ਮਸ਼ੀਨਾਂ ਚੱਲ ਜਾਂਦੀਆਂ ਆ।
ਕਿਉਂਕਿ ਸਾਡੇ ਨਾ ਜੀ ਕਾਰਨ ਕੀ ਹੈ, ਤੁਹਾਡੇ ਇੱਧਰ ਮੈਂ ਕਹਿਣਾ ਆਲੂ ਵਾਲੇ ਖੇਤ ਨੇ,
ਹਾਂਜੀ ਹਾਂਜੀ।
ਆਲੂ ਵਾਲੇ
ਤਾਂ ਹੀ ਮੱਕੀਆਂ ਇਸ ਟਾਈਮ ਤੁਹਾਡਾ ਕੰਮ ਜ਼ੋਰਾਂ ਤੇ ਹੈ।
ਹਾਂਜੀ ਹਾਂਜੀ।
ਜੋਰਾਂ ਤੇ।
ਜਿਹੜੇ ਸਾਡੇ ਹੈ ਨਾ, ਸਾਡੇ ਹਲੇ ਮੱਕੀ ਬਹੁਤ ਛੋਟੀ ਹੈ, ਹਲੇ ਸਾਡੇ ਝੋਨਾ ਮਤਲਬ ਲੇਟ ਲੱਗਣਾ, ਉਹਦੇ
ਹਾਂ।
ਹੂੰ।
ਕਰਕੇ ਨਾ ਮਤਲਬ ਹਲੇ ਸੀਜ਼ਨ ਸਟਾਰਟ ਹੋਊਗਾ ਅੱਜ ਤੋਂ 10 ਦਿਨਾਂ ਨੂੰ ਕਹਿ ਦਈਏ ਆਪਾਂ, 10 ਦਿਨਾਂ
ਹੂੰ। ਹਾਂ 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 ਹਾਂ,
ਹਾਂਜੀ ਹਾਂਜੀ।
ਨੂੰ ਵੀ ਉਧਰ ਸਾਰੇ ਐਡਜਸਟਮੈਂਟ ਤੁਸੀਂ ਕਰ ਲਓਗੇ।
ਹਾਂਜੀ।
ਬਿਲਕੁਲ ਜੀ ਬਿਲਕੁਲ।
ਕਰ ਲੂੰਗਾ ਜੀ, ਕਰ ਲੂੰਗਾ।
ਓਕੇ।
ਹੂੰ।
ਯਾਨੀ ਕਿ ਜਿੱਦਾਂ ਸਾਡੇ ਇੱਧਰ ਆ ਰੋਪੜ ਏਰੀਆ ਹੋ ਗਿਆ, ਅਨੰਦਪੁਰ ਸਾਹਿਬ ਹੋ ਗਿਆ ਜੀ, ਤੇ ਇੱਧਰ ਨਵਾਂ ਸ਼ਹਿਰ ਹੋ ਗਿਆ, ਫਗਵਾੜਾ ਹੋ ਗਿਆ ਜੀ, ਇਹ ਆਪਣਾ ਲਾਗੇ ਛਾਗੇ ਜਿੱਦਾਂ ਵੀ ਹੈ, ਜਿਹੜਾ ਮਰਜ਼ੀ ਬੰਦਾ ਸੰਪਰਕ ਕਰੇ, ਅਸੀਂ ਪਾ ਦਾਂਗੇ ਚਾਰਾ।
ਹਾਂਜੀ। ਹੂੰ ਜੀ। ਹੂੰ ਹੂੰ। ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਬਾਕੀ ਭਾਈ ਤੁਹਾਡਾ ਨੰਬਰ ਦੱਸਿਓ ਕਿਹੜਾ ਚੱਲਦਾ ਪੱਕਾ ਨੰਬਰ?
ਨੰਬਰ ਮੇਰਾ ਹੈ 9888305077, 9888305077।
05077।
ਬਾਕੀ ਆ ਮੁੰਡੇ ਦਾ ਜੀ।
ਠੀਕ ਹੈ ਜੀ। ਓਕੇ।
ਹਾਂ।
ਤੇ ਆਪਣਾ ਦੱਸਿਓ ਵੀਰੇ ਤੁਹਾਡਾ ਨੰਬਰ ਕਿੰਨਾ?
83649362।
362।
49362। ਤੁਹਾਡਾ ਕੀ ਨਾਮ ਹੈ?
ਆਦੇਸ਼ ਹੈ ਜੀ।
ਆਦੇਸ਼, ਤੇ ਭਾਈ ਦਾ ਨਾਮ ਹੈਗਾ ਰਜੀਵ ਸਿੰਘ, ਰਜੀਵ ਕੁਮਾਰ।
ਹਾਂਜੀ, ਹਾਂਜੀ।
ਤੇ ਲੈ ਮਿੱਤਰੋ, ਨਵੇਂ ਸ਼ਹਿਰ ਦੇ ਏਰੀਏ 'ਚ ਬੈਠੇ ਆ। ਜਿੰਨੇ ਵੀ ਸੱਜਣ ਸਾਡੀ ਵੀਡੀਓ ਵੇਖ ਰਹੇ ਆ ਨਾ, ਮੈਂ ਸਾਰਿਆਂ ਨੂੰ ਬੇਨਤੀ ਕਰਦਾ ਵੀ ਅਗਰ ਤੁਹਾਡੇ ਦਿਲ ਦੇ ਵਿੱਚ ਵੀ ਚਾਹਣਾ ਨਾ ਵੀ ਬਾਈ ਅਸੀਂ ਜਰਾ ਟੈਨਸ਼ਨ ਫਰੀ ਹੋ ਕੇ ਕੰਮ ਕਰਵਾ ਲਈਏ, ਤਾਂ ਭਾਈ ਹੋਰਾਂ ਨਾਲ ਇੱਕ ਵਾਰੀ ਜ਼ਰੂਰ ਰਾਬਤਾ ਕਾਇਮ ਕਰਿਓ। ਤੁਸੀਂ ਜਿੱਥੋਂ ਵੀ ਬਿਲੋਂਗ ਕਰਦੇ ਹੋ, ਸਿਰਫ ਤੁਸੀਂ ਬਾਈ ਹੋਰਾਂ ਨੂੰ ਰਕਬਾ ਦਿਖਾਉਣਾ, ਆਪਣਾ ਖੇਤ ਦਿਖਾਉਣਾ, ਤੇ ਖੇਤ ਦਿਖਾ ਕੇ ਤੁਸੀਂ ਘਰੇ ਆ ਜਿਓ। ਉਹ ਤੋਂ ਬਾਅਦ ਬਾਕੀ ਸਾਰਾ ਕੰਮ ਬਾਈ ਹੋਰਾਂ ਦਾ ਨਾ ਬਾਈ।
ਸਾਡੀ ਟੈਨਸ਼ਨ ਆ ਬਾਕੀ।
ਹਾਂ, ਤੇ ਨੰਬਰ ਸਕਰੀਨ ਤੇ ਚਲਾਤਾ, ਕੋਈ ਜਾਣਕਾਰੀ ਹੋਰ ਵੀ ਲੈਣੀ ਆ ਤਾਂ ਵੀ ਕੰਟੈਕਟ ਕਰ ਲਿਓ। ਤੁਸੀਂ ਵੀ ਰਾਬਤਾ ਕਾਇਮ ਕਰਿਓ। ਔਰ ਜਿਹੜੇ ਖੇਤ ਦੇ ਵਿੱਚ ਆਪਾਂ ਪਹੁੰਚੇ ਆ ਨਾ, ਜਿਹੜੇ ਕਿਸਾਨ ਭਰਾ ਦੇ ਖੇਤ ਦੇ ਵਿੱਚ ਪਹੁੰਚੇ ਹੋਏ ਆ, ਆਪਾਂ ਉਹਨਾਂ ਦਾ ਵੀ ਰਿਵਿਊ ਲੈਂਦੇ ਆ ਵੀ ਇਹ ਬਾਈ ਹੋਰਾਂ ਨੂੰ ਕਿਵੇਂ ਲੱਗਿਆ ਬਾਈ ਹੋਰਾਂ ਦਾ ਕੰਮ। ਭਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਕਿਵੇਂ ਹੋ ਜੀ, ਠੀਕ ਹੋ? ਠੀਕ। ਤੁਹਾਡਾ ਕੀ ਨਾਮ ਹੈ?
ਮੇਰਾ ਨਾਮ ਮਦਨ ਲਾਲ।
ਮਦਨ ਲਾਲ ਜੀ।
ਪਿੰਡ ਖੀਵੇਵਾਲ।
ਅੱਛਾ, ਪਿੰਡ ਖੀਵੇਵਾਲ।
ਹਾਂ।
ਓਕੇ।
ਬਲਾਚੌਰ।
ਤੇ ਮੈਨੂੰ ਇਹ ਦੱਸਿਓ ਵੀ ਹੁਣ ਜਿਹੜੇ ਸੱਜਣ ਆਪਣੀ ਵੀਡੀਓ ਵੇਖਦੇ ਆ, ਜਿਵੇਂ ਤੁਸੀਂ ਟੈਨਸ਼ਨ ਫਰੀ ਹੋ ਕੇ ਆ ਬੈਠੇ ਹੋ ਉਰੇ, ਬਾਕੀ ਸਾਰੀ ਸਰਦਰਦੀ ਹੈ ਕਿ ਭਾਜੀ ਹੋਰਾਂ ਦੀ ਹੈ ਨਾ?
ਹਾਂਜੀ। ਬਿਲਕੁਲ। ਭਾਜੀ ਹੋਰਾਂ ਦੀ।
ਤਾਂ ਮੈਂ ਉਹ ਦਿਖਾਈ ਬਈ, ਇੰਨੇ ਟਰੈਕਟਰ ਇਕੱਠੇ ਕਰਨੇ, ਉਹ ਸਾਰੀ ਸਰਦਰਦੀ ਇਹਨਾਂ ਦੀ ਆ।
ਬਿਲਕੁਲ, ਬਿਲਕੁਲ ਜੀ।
ਤੁਸੀਂ ਬਿਲਕੁਲ ਟੈਨਸ਼ਨ ਫਰੀ ਹੋ। ਤੁਸੀਂ ਘਰੇ ਫੋਨ ਤਾਂ ਨਹੀਂ ਲਾਇਆ ਵੀ ਸਭ ਬਾਈ ਰੋਟੀਆਂ ਦਾ ਟੋਕਰਾ ਭੇਜੋ?
ਨਾ ਅਸੀਂ ਕੋਈ ਰੋਟੀ, ਨਾ ਕਿਸੇ ਨੂੰ ਕੋਈ, ਸਾਡਾ ਸਿਰਫ ਖੱਡੇ ਤੇ ਅਚਾਰ ਪਹੁੰਚਦਾ।
ਹਾਂ।
ਅਸੀਂ ਉੱਥੇ ਇੱਕ ਬੰਦਾ ਤੁਆਈ ਵਾਸਤੇ ਸਾਡਾ ਟਰੈਕਟਰ ਖੜਾ, ਉਹ ਪਾ ਰਿਹਾ। ਅਸੀਂ 5-7 ਸਾਲ ਤੇ, 5-6 ਸਾਲ ਤੇ ਇਹਨਾਂ ਦਾ ਅਚਾਰ ਪਵਾਉਂਦੇ ਆ। ਸਾਨੂੰ ਕੋਈ ਇਹਨਾਂ ਦੀ ਪਰੇਸ਼ਾਨੀ ਨਹੀਂ। 40-45 ਕਿੱਲੇ ਦਾ ਅਚਾਰ ਅਸੀਂ ਪਵਾਉਂਦੇ ਇਹਨਾਂ ਤੇ।
ਅੱਛਾ।
40 ਦਾ 45 ਸਾਡਾ 2-3 ਦਿਨਾਂ ਚ ਪਾ ਕੇ ਵਿਹਲੇ ਕਰ ਦਿੰਦੇ ਸਾਨੂੰ।
ਬਸ 2-3 ਦਿਨਾਂ ਚ 40-45 ਕਿੱਲਿਆਂ ਦਾ ਪਾ ਦਿੰਦੇ ਆ।
ਹਾਂਜੀ।
ਠੀਕ ਹੈ ਜੀ। ਤੇ ਵੈਸੇ ਤੁਸੀਂ ਵੀ ਟੈਨਸ਼ਨ ਫਰੀ ਹੋ ਗਏ, ਜਿਹੜੇ ਸੱਜਣ ਵੀਡੀਓ ਵੇਖਦੇ ਉਹਨਾਂ ਨੇ ਵੀ ਹੋ ਜਾਣਾ।
ਬਿਲਕੁਲ।
ਉਹਨਾਂ ਦੇ ਰਿਸ਼ਤੇਦਾਰਾਂ ਨੇ ਵੀ ਟੈਨਸ਼ਨ ਫਰੀ ਹੋ ਜਾਣਾ, ਹਨਾ?
ਬਿਲਕੁਲ।
ਤੇ ਕੰਮ ਤੁਹਾਨੂੰ ਵਧੀਆ ਲੱਗ ਰਿਹਾ ਵੀ?
ਸਾਨੂੰ ਤਾਂ ਬਹੁਤ ਵਧੀਆ ਜੀ, ਸਾਡੇ ਵੱਡੇ ਵੱਡੇ ਫਾਰਮ ਹੈ ਗਾਈਆਂ ਦੇ।
ਅੱਛਾ।
ਸਾਨੂੰ ਜਦੋਂ ਤੱਕ ਅਚਾਰ ਨਹੀਂ ਪੈਂਦਾ, ਸਾਡੇ ਬਹੁਤ ਟੈਨਸ਼ਨ ਰਹਿੰਦੀ ਹੈ।
ਹਾਂ। ਓਕੇ।
ਮੱਕੀਆਂ ਵੀ ਅਸੀਂ ਮੁੱਲ ਲਈਆਂ ਹੋਈਆਂ ਸਾਰੀਆਂ, 60-60 ਹਜ਼ਾਰ ਰੁਪਏ ਨੂੰ ਮੱਕੀ ਲਈ ਹੈ 1 ਕਿੱਲੇ ਦੀ।
ਅੱਛਾ, ਇਹ ਮਤਲਬ ਤੁਹਾਡਾ ਵਾਹਣ ਨਹੀਂ, ਤੁਸੀਂ ਇਹ ਠੇਕੇ ਤੇ ਲੈਤੀ ਹੋਈਆਂ ਮੁੱਲ ਲੈਣੀਆਂ।
ਮੁੱਲ ਲਈਆਂ ਹੋਈਆਂ। ਹਾਂ, ਜ਼ਿਮੀਂਦਾਰਾਂ ਤੋਂ ਮੁੱਲ ਲਈਆਂ ਹੋਈਆਂ 60-60 ਹਜ਼ਾਰ ਨੂੰ।
ਹਾਂਜੀ।
ਲੈ ਕੇ ਅਸੀਂ ਫਿਰ ਇਹ ਆਪਣੇ ਇਹਨਾਂ ਦੇ ਨਾਲ ਕੰਟੈਕਟ ਕਰਕੇ ਅਸੀਂ ਜਦੋਂ ਤੱਕ ਅਚਾਰ ਨਹੀਂ ਸਾਡਾ ਪੈਂਦਾ, ਸਾਨੂੰ ਬਹੁਤ ਟੈਨਸ਼ਨ ਰਹਿੰਦੀ। ਜਦੋਂ ਅਚਾਰ ਪੈ ਗਿਆ, ਫਿਰ ਅਸੀਂ ਇੱਕ ਸਾਲ ਫ੍ਰੀ ਆ।
ਹਾਂ। ਓਕੇ।
ਇੱਕ ਸਾਲ ਸਾਨੂੰ ਕੋਈ ਟੈਨਸ਼ਨ ਨਹੀਂ।
ਠੀਕ ਹੈ ਜੀ।
ਆਪਣਾ ਬਈਏ ਰੱਖੇ ਹੋਏ ਆ, ਆਪਣੇ ਪੱਠੇ ਪਾਉਂਦੇ ਆ, ਆ।
ਹਾਂ। ਪੱਠੇ ਪਾਉਂਦੇ
ਸਾਰਿਆਂ ਨੇ ਜਿੰਨੇ ਵੀ ਹੈਗੇ ਇੱਥੇ ਨਾ, ਸਾਰਿਆਂ ਨੇ ਵੱਡੇ ਵੱਡੇ ਫਾਰਮ ਗਾਈਆਂ ਦੇ ਰੱਖੇ ਹੋਏ।
ਠੀਕ ਹੈ ਜੀ।
ਦੁੱਧ ਦਾ ਕੰਮ ਕਰਦੇ ਸਾਰੇ।
ਲਓ ਮਿੱਤਰੋ, ਮੈਨੂੰ ਨਾ ਇਹ ਗੱਲ ਬਾਈ ਹੋਰਾਂ ਦੀ ਘੈਂਟ ਲੱਗੀ ਤੇ ਬਾਕੀ ਬਾਈ ਹੋਰਾਂ ਨੇ ਰਿਵਿਊ ਵੀ ਘੈਂਟ ਦਿੱਤਾ ਹੈ ਨਾ। ਤੇ ਇਹ ਵੀ ਤੁਹਾਡਾ ਨਾਮ ਮਦਨ ਲਾਲ ਜੀ ਮਦਨ ਲਾਲ ਜੀ, ਜਿਵੇਂ ਇਹ ਕਹਿੰਦੇ ਵੀ ਅਸੀਂ ਟੈਨਸ਼ਨ ਫਰੀ ਹੋ ਗਏ ਨਾ, ਇਹ ਤੁਸੀਂ ਵੀ ਹੋ ਸਕਦੇ ਹੋ ਯਾਰ, ਹਨਾ।
ਮਦਨ ਲਾਲ।
ਤੇ ਇੱਕ ਵਾਰੀ ਸੰਪਰਕ ਕਰ ਲਿਓ, ਨੰਬਰ ਆਪਾਂ ਸਕਰੀਨ ਤੇ ਚਲਾਤਾ, ਹੁਣੀ ਫੋਨ ਲਾ ਲਓ। ਜੇ ਤੁਹਾਡੇ ਨਾ ਸਿਰ ਤੇ ਬਹੁਤ ਸਾਰੀਆਂ ਟੈਨਸ਼ਨਾਂ ਨੇ, ਹੁਣੀ ਫੋਨ ਲਾਓ ਕਰੋ ਇੱਕ ਵਾਰੀ।